ਵੀਰੋ ਇੰਗਲਿਸ਼ ਦਾ ਇੱਕ ਪਰਵਰਬ ਹੈ ਕਿ ਲਿਟਲ ਨੋਲੇਜ ਇਜ਼ ਅ ਡੇਂਜਰਸ ਥਿੰਗ ਮਤਲਬ ਅਧੂਰੀ ਜਾਣਕਾਰੀ ਬੇहद ਹਾਨੀਕਾਰਕ ਮੈਂ ਜਿਕਸ਼ਕ ਚਰਨਜੀਤ ਬਰਾੜ ਨੂੰ ਦੇਖ ਰਿਹਾ ਸੀ ਜਿਨੇ ਪ੍ਰੈਸ ਕਾਨਫਰੰਸ ਕਰਕੇ ਸ਼ਰੋਮਨੀ ਅਕਾਲੀ ਦਲ ਤੇ ਗੰਭੀਰ ਇਲਜ਼ਾਮ ਲਾ ਅਕੇ ਸ਼ਰੋਮਨੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਜਰੀ ਪਹਿਲਾਂ ਤਾਂ ਮੈਨੂੰ ਉਹਨੂੰ ਸਿੱਧਾ ਸਵਾਲ ਹੈ ਕਿ ਭਾਈ ਅਸਲ ਪਗੋੜਾ ਕੌਣ ਸ਼ਰੋਮਨੀ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾਇਆ ਤੁਹਾਡੇ ਲੋਕਾਂ ਦੀਆਂ ਗਲਤੀਆਂ ਵੀ ਆਪਣੀ ਝੋਲੀ ਦੇ ਵਿੱਚ ਪੁਆਈਆਂ ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ ਉਹ ਪੂਰੀ ਸ਼ਰਧਾ ਦੇ ਨਾਲ ਕੀਤੀ ਤੇ ਦੂਜੇ ਪਾਸੇ ਤੁਹਾਡੇ ਵਰਗੇ ਉਹ ਲੋਕ ਜਿਨ੍ਹਾਂ ਨੇ ਲਿਖਤੀ ਆਪਣੇ ਗੁਨਾਹ ਕਬੂਲੇ ਜੇ ਅਕਾਲ ਤਖਤ ਸਾਹਿਬ ਨੇ ਨਹੀਂ ਬੁਲਾਇਆ ਸੀ ਤੁਹਾਨੂੰ ਤਾਂ ਆਪੇ ਪੇਸ਼ ਹੋ ਜਾਣਾ ਚਾਹੀਦਾ ਸੀ ਕਿਉਂਕਿ ਟੀਵੀ ਚੈਨਲਾਂ ਦੇ ਉੱਤੇ ਤਾਂ ਆਪਾਂ ਵਾਧਾ ਮਾਫਕਵਾਹ ਬਣੇ ਘੁੰਮਦੇ ਆਂ ਆਪਾਂ ਤਾਂ ਕਹਿੰਦੇ ਕਿ ਸਾਰਾ ਕੁਝ ਮੇਰੀ ਹਾਜ਼ਰੀ ਚ ਹੁੰਦਾ ਰਿਹਾ ਫਿਰ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਉਥੋਂ ਦੇ ਆਦੇਸ਼ ਦੀ ਪਾਲਣਾ ਕਰੋ ਫਿਰ ਆ ਕੇ ਸਾਡੇ ਨਾਲ ਗੱਲ ਕਰੋ ਤੇ ਨਾਲੇ ਮੇਰਾ ਦੂਜਾ ਵੱਡਾ ਸਵਾਲ ਇਹ ਹੈ ਕਿ ਭਾਈ ਸਾਡੇ ਧਰਮ ਸਿੱਖੀ ਦੇ ਵਿੱਚ ਸਾਡੇ ਦਸਵੇਂ ਗੁਰੂ ਸਹਬਾਨਾਂ ਦੀ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਬੜੀ ਵੱਡੀ ਮਹੱਤਤਾ ਤਰਕ ਨੂੰ ਦਿੱਤੀ ਗਈ ਹੈ ਸੰਵਾਦ ਨੂੰ ਦਿੱਤੀ ਗਈ ਹੈ ਤੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੇ ਜਾ ਕੇ ਕੋਈ ਅਰਜ਼ੋਈ ਕਰਦੀ ਹੈ ਤੇ ਤੁਹਾਡੇ ਟਿੱਡੀ ਪੀੜਾਂ ਕੇ ਫਿਰ ਆਪਾਂ ਦੇਸ਼ ਦੇ ਕਾਨੂੰਨ ਤੋਂ ਵੀ ਮੁਨਕਰ ਆ ਤੇ ਅੱਜ ਇੱਕ ਵੱਡਾ ਸਵਾਲ ਖੜਾ ਕੀਤਾ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਕਾਲੀ ਦਲ ਦੇ ਵੀ ਅਹੁਦੇਦਾਰ ਨੇ ਮੀਰੀ ਪੀਰੀ ਦਾ ਸਿਧਾਂਤ ਵੀ ਤੁਸੀਂ ਵਿੱਚ ਖਿੱਚ ਲਿਆ ਤੁਹਾਨੂੰ ਨਹੀਂ ਪਤਾ ਕਿ ਭਾਈ ਸੁਪਰੀਮ ਕੋਰਟ ਆਫ ਇੰਡੀਆ ਨੇ ਕਿਹਾ ਕਿ ਮੈਨੇਜਮੈਂਟ ਆਫ ਅ ਰਿਲੀਜੀਅਸ ਚਰਾਈਨ ਇਜ਼ ਅ ਸੈਕੂਲਰ ਐਕਟੀਵਿਟੀ ਮਤਲਬ ਧਾਰਮਿਕ ਸੰਸਥਾ ਦੀ ਸਾਮ ਸੰਭਾਲ ਕਰਨਾ ਇੱਕ ਧਰਮ ਨਿਰਪੱਖ ਕਾਰਜ ਤਾਂ ਹੀ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਉਹ ਸੋਮਨਾਥ ਟੈਂਪਲ ਹੈ ਜਿਹੜਾ ਸੋਮਨਾਥ ਟਰਸਟ ਹੈ ਉਹਦੇ ਵੀ ਚੇਅਰਮੈਨ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੈਂਬਰ ਸਾਬਾਨ ਨੇ ਇਹ ਪੋਲਿਟਿਕਲ ਪਾਰਟੀ ਦੀ ਟਿਕਟ ਤੇ ਚੋਣ ਜਿੱਤ ਕੇ ਆਉਂਦੇ ਨੇ ਔਰ 60 ਲੱਖ ਲੋਕਾਂ ਦੇ ਨੁਮਾਇੰਦੇ ਨੇ ਤੋ 60 ਲੱਖ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਵਿਸ਼ਵਾਸ ਜਤਾਇਆ ਤਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੇਵਾ ਉਹ ਪਿਛਲੇ 100 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਹੈ ਹਾਂ ਜਿਹੜੇ ਜਥੇਦਾਰ ਸਹਿਬਾਨ ਨੇ ਹੈੱਡ ਗ੍ਰੰਥੀ ਸਹਿਬਾਨ ਨੇ ਹੋਰ ਸਿੰਘ ਸਹਿਬਾਨ ਨੇ ਇਹ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਨਹੀਂ ਹੋ ਸਕਦੇ ਇਹ ਪੋਲੀਟੀਕਲ ਪਾਰਟੀਆਂ ਦੇ ਅਹੁਦੇਦਾਰ ਨਹੀਂ ਹੋ ਸਕਦੇ ਉਥੇ ਇਲੈਕਸ਼ਨ ਕਮਿਸ਼ਨ ਤੇ ਸੁਪਰੀਮ ਕੋਰਟ ਦੀ ਜਿਹੜੀ ਬਮਈ ਸਾਹਿਬ ਵਾਲੀ ਜੱਜਮੈਂਟ ਹੈ ਨੌ ਜੱਜਾਂ ਦਾ ਕਨਸਟੀਟਿਊਸ਼ਨਲ ਬੈਂਚ ਹੈ ਜੀਦੀ ਸ਼੍ਰੋਮਣੀ ਅਕਾਲੀ ਦਲ ਬਾਰ-ਬਾਰ ਗੱਲ ਕਰ ਰਿਹਾ ਹੈ। ਔਰ ਦੂਜਾ ਮੇਰਾ ਵੱਡਾ ਸਵਾਲ ਹੈ ਕਿ ਭਾਈ ਤੁਹਾਡੇ ਨਾਲ ਤਾਂ ਬਹੁਤ ਸਤਿਕਾਰਯੋਗ ਗਗਨਜੀਤ ਬਰਨਾਲਾ ਸਾਹਿਬ ਨੇ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰਨੀ ਸੀ ਕਿਉਂਕਿ ਸਰਦਾਰ surjit singh ji barnala ਬਹੁਤ ਸੰਜੀਦਾ ਇਨਸਾਨ ਸੀ, ਬਹੁਤ ਸਤਿਕਾਰਯੋਗ ਸੀ ਔਰ ਬਹੁਤ ਜ਼ਿਆਦਾ ਲਰਨਰਟ ਵਕੀਲ ਸੀ ਉਹ ਹਾਈ ਕੋਰਟ ਦੇ। ਉਹਨਾਂ ਨੇ ਐਵੇਂ ਹੀ ਜਾ ਕੇ ਐਫੀਡਵਿਟਿ ਦਿੱਤਾ। ਨਾਲੇ ਸਰਦਾਰ ਮਨਜੀਤ ਸਿੰਘ ਜੀ ਖੈਰਾ ਜਿਹੜੇ ਸੀਨੀਅਰ ਐਡਵੋਕੇਟ ਹੈ ਉਹਨਾਂ ਨੂੰ ਪਤਾ ਸੀ ਕੇਸ ਤੋਂ ਅੱਗੇ ਪਾਰਟੀ ਚਲਾਉਣੀ ਔਖੀ ਹੋ ਜੂਗੀ ਤਾਂ ਹੀ ਪੰਥਕ ਤੋਂ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਇਆ ਗਿਆ ਕਿਉਂਕਿ ਉਸ ਸਮੇਂ ਦੀ ਮੰਗ ਸੀ ਨਹੀਂ ਉਹ ਵੈਸੇ ਹੀ ਨਹੀਂ ਜਾ ਕੇ ਐਫੀਡੈਵਿਟ ਦੇ ਕੇ ਆਏ ਪਰ ਆਪਾਂ ਕਿਸੇ ਨਾਲ ਸਲਾਹ ਹੀ ਨਹੀਂ ਕਰਨਾ ਚਾਹੁੰਦੇ ਆਪਾਂ ਤਾਂ ਆਪਣੇ ਮਨ ਦੇ ਅੰਦਰ ਇਹ ਧਾਰ ਲਿਆ ਕਿ ਸਭ ਤੋਂ ਵੱਧ ਸਿਆਣਾ ਮੈਂ ਹੋਰ ਕਿਸੇ ਨੂੰ ਕੁਝ ਨਹੀਂ ਪਤਾ ਹਰ ਇੱਕ ਲੀਡਰ ਮਾੜਾ ਸਰਤਾ ਸੁਪੀਰ ਸਿੰਘ ਬਾਦਲ ਮਾੜੇ ਸਰਤਾ ਡਾਕਟਰ ਦਲਜੀਤ ਸਿੰਘ ਛੀਮਾ ਮਾੜੇ ਅਜਿਹਾ ਜਿਹੜੇ ਆਪਣੇ ਨਾਲ ਤੁਰੇ ਫਿਰਦੇ ਨੇ ਤਿੰਨ ਚਾਰ ਸੀਨੀਅਰ ਲੀਡਰ ਅਜਿਹਾ ਉਹ ਵੀ ਲਗੜੇ ਦਿੰਦੇ ਆਪਾਂ ਕਿਉਂਕਿ ਆਪਾਂ ਸਮਝਦੇ ਆ ਕਿ ਸਭ ਤੋਂ ਵੱਧ ਜੇ ਕਿਸੇ ਨੂੰ ਜਾਣਕਾਰੀ ਹੈ ਤਾਂ ਮੈਨੂੰ ਔਰ ਦੂਸਰੀ ਗੱਲ ਮੈਂ ਬੜੀ ਸਖਤੀ ਦੇ ਨਾਲ ਕਹਿਣਾ ਚਾਹੁੰਦਾ ਕਿ ਆਪਾਂ ਬਾਰ-ਬਾਰ ਪਰਿਵਾਰ ਤੇ ਕੁਲਾਂ ਦੇ ਉੱਤੇ ਜਿਹੜੀ ਗੱਲ ਕਰ ਰਹੇ ਆ ਆਪਾਂ ਨੂੰ ਨਹੀਂ ਪਤਾ ਕਿ ਆਪਾਂ ਕਿਸ ਸਥਿਤੀ ਚੋਂ ਗੁਜ਼ਰ ਰਹੇ ਆ ਉਹ ਫਿਰ ਕੁਲਾਂ ਦੇ ਉੱਤੇ ਕਾਹਦਾ ਬੋਝ ਹੈ ਸੋ ਮਜਬੂਰ ਨਾ ਕਰੋ ਕਿ ਐਸੀ ਗੰਦੀ ਸਿਆਸਤ ਐਸੀ ਗੰਦੀ ਰਾਜਨੀਤੀ ਜਿਹੜੀ ਸ਼ਰਮਨੀ ਕਲਦਲ ਨਹੀਂ ਕਰਦਾ ਸਾਨੂੰ ਨਾ ਕਰਨ ਤੇ ਤੁਸੀਂ ਉਹ ਕਰਨ ਤੇ ਹੁਣ ਮਜਬੂਰ ਕਰ ਰਹੇ ਹੋ ਮੈਂ ਤਾਂ ਗੀਤ ਕਰਦਾ ਕਿ ਆਪਣੇ ਸ਼ਬਦਾਂ ਨੂੰ ਆਪਣੀ ਜ਼ੁਬਾਨ ਨੂੰ ਇਸ ਗੱਲ ਦੇ ਉੱਤੇ ਆ ਕੇ ਥੋੜਾ ਵਿਰਾਮ ਦਿਓ ਤੇ ਇੱਕ ਵੱਡਾ ਸਵਾਲ ਆਪਾਂ ਇਹ ਖੜਾ ਕੀਤਾ ਕਿ ਭਾਈ ਸਾਨੂੰ ਬੀਜੇਪੀ ਦੀ ਬੀ ਟੀਮ ਕਿਹਾ ਜਾਂਦਾ ਕਿਉਂ ਨਾ ਕਿਹਾ ਜਾਵੇ ਬੀਜੇਪੀ ਦੀ ਬੀ ਟੀਮ ਕਿਉਂਕਿ ਬੀਜੇਪੀ ਦੀ ਕੋਈ ਵੀ ਪਾਲਿਸੀ ਜਿਹੜੀ ਸਿੱਖਾਂ ਦੇ ਖਿਲਾਫ ਹੋਵੇ ਪੰਜਾਬ ਦੇ ਖਿਲਾਫ ਹੋਵੇ ਉਹਦੇ ਵੀ ਆਪਾਂ ਬੋਲਦੇ ਹੀ ਨਹੀਂ ਦੇਸ਼ ਦੀ ਇੱਕ ਬਹੁਤ ਸਤਕਾਰਯੋਗ ਸ਼ਖਸੀਅਤ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਰਦਾਰ ਮਨਮੋਨ ਸਿੰਘ ਜੀ ਨੂੰ ਬੀਜੇਪੀ ਦੀ ਸਰਕਾਰ ਨੇ ਰਾਜ ਘਾਟ ਤੇ ਸੰਸਕਾਰ ਕਰਨ ਦੀ ਜਗ੍ਹਾ ਨਹੀਂ ਦਿੱਤੀ ਉਹ ਤਾਂ ਅੱਜ ਆਪਾਂ ਪ੍ਰੈਸ ਕਾਨਫਰੰਸ 'ਚ ਬੋਲੇ ਹੀ ਨਹੀਂ ਕਿ ਸਾਰੀ ਪ੍ਰੈਸ ਕਾਨਫਰੰਸ ਪੰਜਾਬੀਆਂ ਦਾ ਧਿਆਨ ਉਸ ਪਾਸੇ ਪਟਕਾਉਣ ਦੇ ਲਈ ਸੀ ਫਿਰ ਭਾਜਪਾ ਦੀ ਮਦਦ ਹੀ ਕਰਨਾ ਆਇਆ ਹੈ ਨਾ ਆਪਾਂ ਸੋ ਆਪਾਂ ਦੇਸ਼ ਦੇ ਮੁੱਦਿਆਂ ਤੇ ਗੱਲ ਨਹੀਂ ਕਰਨਾ ਚਾਹੁੰਦੇ ਆਪਾਂ ਪੰਜਾਬ ਤੇ ਗੱਲ ਨਹੀਂ ਕਰਨਾ ਚਾਹੁੰਦੇ ਆਪਾਂ ਸਿੱਖੀ ਤੇ ਗੱਲ ਨਹੀਂ ਕਰਨਾ ਚਾਹੁੰਦੇ ਕਿਉਂਕਿ ਉਹ ਭਾਜਪਾ ਨੂੰ ਸੂਟ ਨਹੀਂ ਕਰਦਾ ਆਪਣਾ ਅਜੰਡਾ ਬਸ ਉਹਨਾਂ ਕਹੇ ਕਿ ਸ਼ਰੋਮਣੀ ਅਕਾਲੀ ਦਲ ਨੂੰ ਭੰਡੋ ਤੇ ਭਾਜਪਾ ਆਰਐਸਐਸ ਨੂੰ ਖੁਸ਼ ਰੱਖੋ